ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ ਐਸ ਐਸ ਨਿਊਜ਼ ਪੰਜਾਬ, ਸਹੀ ਖਬਰ ਦੇਣ ਵਾਲਾ YouTube channel.
ਅੱਜ ਆਜ਼ਾਦੀ ਦੇ ਸ਼ੁਭ ਦਿਹਾੜੇ ਨੂੰ ਸਮਰਪਿਤ ਮੁਸਲਿਮ ਜਮਾਤ ਅਹਿਦਾਇਆ ਦੇ ਯੂਥ ਵਿੰਗ ਵਲੌ ਖੂਨ ਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸੱਠ ਤੋਂ ਵੱਧ ਨੌਜਵਾਨਾਂ ਨੇ ਆਪਣਾ ਖੂਨਦਾਨ ਕੀਤਾ। ਇਸ ਮੌਕੇ ਆਏ ਹੋਏ ਪਤਵੰਤਿਆਂ ਦਾ ਯੂਥ ਵਿੰਗ ਦੇ ਪ੍ਰਧਾਨ ਸ਼ਮੀਮ ਗੋਰੀ ਨੇ ਧੰਨਵਾਦ ਕੀਤਾ।
जबकि हिंदुस्तान भर में क्या बच्चे और क्या बूढ़े आज़ादी का जश्न मना रहे हैं। अहमदिया मुस्लिम यूथ विंग की तरफ से ब्लड डोनेशन कैंप का इनेकाद मुख्तलिफ सरकारी व गैर सरकारी तंजीमों के तआवुन के साथ किया गया है, जिसमें अहमदी नौजवानों के साथ कादियान और आसपास के इलाके से ताल्लुक़ रखने वाले हमारे दीगर नौजवान भी ब्लड का ब्लड डोनेट करने आए हैं यहाँ पे।
بسم الله الرحمن الرحيم. يا أيها الذين آمنوا أطيعوا الله أطيعوا الله وأطيعوا تنازعتم في شيء
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਪ੍ਰੀਤ ਸਿੰਘ ਧਾਮੀ, ਅੰਮ੍ਰਿਤਸਰ ਤੋਂ ਹੈ ਜੀ। ਮੈਂ ਸ਼੍ਰੀਮਤੀ ਪਾਰਵਤੀ ਦੇਵੀ ਹਸਪੀਟਲ ਯੂਨਿਟ ਗਵਰਨਮੈਂਟ ਸੈਂਟਰ। ਅੱਜ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਹੈ, ਅਹਿਮਦੀਆ ਯੂਥ ਵਿੰਗ ਵੱਲੋਂ ਲਗਾਇਆ ਗਿਆ ਪੰਦਰਾਂ ਅਗਸਤ ਦੇ ਮੌਕੇ ਦੇ ਉੱਤੇ। ਹਰ ਸਾਲ ਇਹ ਕੈਂਪ ਆਰਗੇਨਾਈਜ਼ ਕੀਤਾ ਜਾਂਦਾ ਹੈ ਤੇ ਸਾਡੀ ਟੀਮ ਨੂੰ ਮੌਕਾ ਦਿੱਤਾ ਜਾਂਦਾ ਹੈ ਇੱਥੇ ਬਲੱਡ ਡੋਨੇਸ਼ਨ ਕੈਂਪ 'ਚ ਸ਼ਿਰਕਤ ਕਰਨ ਦਾ। ਅਸੀਂ ਹਰ ਸਾਲ ਇੱਥੇ ਆ ਕੇ ਬਲੱਡ ਡੋਨੇਸ਼ਨ ਦਾ ਕੈਂਪ ਦੇ ਵਿੱਚ ਅਸੀਂ ਹਿੱਸਾ ਲੈਂਦੇ ਹਾਂ। ਸਾਡੀ ਸਾਰੀ ਟੀਮ ਆਉਂਦੀ ਹੈ ਅੰਮ੍ਰਿਤਸਰ ਤੋਂ।
ਤੇ ਇਹ ਜਿਹੜਾ ਇਹ ਇੱਥੇ ਬਲੱਡ ਦੇ ਰਹੇ ਨੇ ਡੋਨਰ, ਇਹ ਜਿਹੜਾ ਬਲੱਡ ਦਿੱਤਾ ਜਾ ਰਿਹਾ ਵਾ ਇਹਨਾਂ ਵੱਲੋਂ, ਉਹ ਜਿਹੜਾ ਇਹ you use ਹੋਏਗਾ, ਯੂਟਿਲਾਈਜ਼ ਹੋਏਗਾ, ਉਹ ਥੈਲਾਸੀਮੀਆ ਪੀੜਤ ਬੱਚਿਆਂ ਲਈ, ਰੋਡ ਸਾਈਡ ਐਕਸੀਡੈਂਟ ਦੀ, ਲਵਾਰਸ ਐਕਸੀਡੈਂਟ ਹੈ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੁੰਦਾ ਬਲੱਡ ਦੇਣ ਵਾਲਾ, ਗਰਭਵਤੀ ਔਰਤਾਂ ਜਾਂ ਜ਼ਰੂਰਤਮੰਦ ਵਿਅਕਤੀ ਜਿਨ੍ਹਾਂ ਨੂੰ ਕਿ ਬਲੱਡ ਦੀ ਜ਼ਰੂਰਤ ਪੈਂਦੀ ਆ, ਇਹ ਬਲੱਡ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਂਦਾ। ਸੋ ਮੈਂ ਧੰਨਵਾਦ ਕਰਦਾ ਅਹਿਮਦੀਆ ਯੂਥ ਵਿੰਗ ਦਾ ਕਿ ਉਹ ਹਰ ਸਾਲ ਜਿਹੜਾ ਇਹ ਉਪਰਾਲਾ ਕਰਦੇ ਨੇ, ਆਪਣੇ ਜਿੰਨੇ ਵੀ ਉਹਨਾਂ ਦੇ ਡੋਨਰਸ ਨੇ ਸਾਰਿਆਂ ਨੂੰ ਇੱਥੇ ਲਿਆ ਕੇ ਖੂਨਦਾਨ ਕਰਾਉਂਦੇ ਨੇ, ਕਿਉਂਕਿ ਖੂਨਦਾਨ ਇੱਕ ਐਸਾ ਦਾਨ ਹੈ, ਕੁਦਰਤ ਦਾ ਐਸਾ ਦਾਨ ਹੈ, ਘਟਦਾ ਨਹੀਂ ਦਾਨ ਕੀਤਿਆਂ। ਸੋ ਕੁਦਰਤ ਦਾ ਇਹੋ ਹੀ ਦਾਨ ਹੈ। ਰੋਟੀ ਦਾ ਦਾਨ ਹਰ ਕੋਈ ਕਰਦਾ ਹੈ, ਕੱਪੜੇ ਦਾ ਦਾਨ ਹਰ ਕੋਈ ਕਰਦਾ, ਪਰ ਖੂਨਦਾਨ ਇੱਕ ਐਸੀ ਚੀਜ਼ ਹੈ ਜਿਹੜੀ ਸਾਡੇ ਸਰੀਰ ਦੇ ਵਿੱਚੋਂ ਹੀ ਨਿਕਲੇਗੀ। ਇਸ ਨੂੰ ਆਰਟੀਫਿਸ਼ੀਅਲ ਨਹੀਂ ਬਣਾਇਆ ਜਾ ਸਕਦਾ, ਨਾ ਹੀ ਏਟੀਐਮ ਮਸ਼ੀਨਾਂ ਤੋਂ ਆਉਂਦਾ, ਨਾ ਹੀ ਇਹ ਖੇਤੀ ਕਰਕੇ ਆਉਂਦਾ। ਸੋ ਇੱਕ ਇਨਸਾਨ ਦੂਸਰੇ ਇਨਸਾਨ ਨੂੰ ਆਪਣੇ ਸਰੀਰ ਦੇ ਵਿੱਚੋਂ ਇਕੱਲਾ ਖੂਨ ਹੀ ਦਾਨ ਕਰ ਸਕਦਾ। ਸੋ ਮੈਂ ਆਪ ਦੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਇਹੋ ਅਪੀਲ ਕਰਨਾ ਚਾਹਾਂਗਾ ਕਿ ਵੱਧ ਤੋਂ ਵੱਧ ਖੂਨਦਾਨ ਕਰੋ। ਕਿਸੇ ਵੀ ਸੰਸਥਾ ਦੇ ਨਾਲ ਜੁੜੋ ਜੋ ਕਿ ਖੂਨਦਾਨ ਦੇ ਨਾਲ ਕੰਮ ਕਰ ਰਹੀ ਹੈ, ਉਹ ਖੂਨਦਾਨ ਜ਼ਰੂਰ ਕਰੋ ਤਾਂ ਜੋ ਕਿਸੇ ਦੀ ਕੀਮਤੀ ਜਾਨ ਬਚਾਈ ਜਾ ਸਕੇ। ਧੰਨਵਾਦ।